ਇਹ ਤੀਜਾ ਮੈਚ ਆ ਮੇਰੇ ਵੀਰੋ ਜਿਹੜਾ ਸ਼ੁਰੂ ਹੋਣ ਲੱਗਿਆ। ਕਲੱਬ ਦੇ ਉੱਪਰ ਟਾਈਮਰ ਜੀ।
ਇਹ ਭਾਈ ਪ੍ਰਿੰਸ ਕਟਾਰੀ 855।
855 ਕਹਿੰਦੇ ਸਵਰਾਜ ਆ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਇਸ ਵੇਲੇ ਕਹਿੰਦੇ ਤੀਜਾ ਮੈਚ ਖੇਡਿਆ ਜਾ ਰਿਹਾ। ਇਹ ਪ੍ਰਿੰਸ ਆ ਕਟਾਰੀ ਦੀ ਧਰਤੀ ਦਾ ਮੇਰੇ ਵੀਰੋ। ਇਹਨ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ, ਗਤੀ ਕਹਿੰਦੇ ਪੂਰੀ ਵਧੀਆ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਆ ਖੇਡ ਦੇ ਮੈਦਾਨ ਵਿੱਚ, ਐਨ ਕਹਿੰਦੇ ਕਮਾਲ ਹੋਈ ਪਈ ਆ। ਪ੍ਰਿੰਸ ਕਹਿੰਦੇ ਕਟਾਰੀ ਦੀ ਧਰਤੀ ਦਾ ਇਸ ਵੇਲੇ ਮੈਦਾਨ ਦੇ ਵਿੱਚ ਆਉਂਦਾ। 911 ਸ੍ਰੀ ਚਮਕੌਰ ਸਾਹਿਬ ਅਗਲਾ ਮੈਚ ਆ ਜੀ। 50-75 ਫਿਰ ਡਹਿਰ ਵਾਲੇ ਉਹ ਵੀ ਵੀਰ ਗਰਾਊਂਡ ਦੇ ਵਿੱਚ ਜਿਹੜੇ tractor ਲੈ ਆਉਣਗੇ ਬਿੰਦਾ ਕਤਲੌਰ ਜੀ। ਅਗਲਾ ਜਿਹੜਾ ਮੁਕਾਬਲਾ ਹੋਵੇਗਾ ਪਲਹੇੜੀ ਵਾਲਾ ਕਹਿੰਦੇ ਕੈਲੀ ਪੁੱਜਿਆ ਹੋਇਆ, ਉਹਦਾ ਵੀ ਧੰਨਵਾਦ ਆ ਮਿੱਠੇ ਸਰਪੰਚ ਦੇ ਨਾਲ ਯਾਰੀ ਆ ਕਹਿੰਦੇ ਸਫੀਪੁਰੀਆ। ਐਨ ਕਹਿੰਦੇ ਦੀਪ ਵੀ ਪੁੱਜਿਆ ਹੋਇਆ, ਧੰਨਵਾਦ ਆ ਵੀਰਾਂ ਦਾ। ਲਓ ਸਾਹਮਣੇ ਮੈਦਾਨ ਦੇ ਵਿੱਚ ਆਓ ਪ੍ਰਿੰਸਾ ਕਹਿੰਦੇ ਕਟਾਰੀ ਵਾਲਾ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਜ਼ੋਰ ਲੱਗਿਆ ਹੋਇਆ, ਆਓ ਜ਼ੋਰ ਲੱਗਿਆ ਹੋਇਆ, ਅਜੇ ਸਿੰਪਲ ਹੈ। ਆਓ ਚੁਗਾਫੀਆਂ ਦੇ ਵਿੱਚ ਪੜਾਕੇ ਕਹਿੰਦੇ ਫੁੱਲ ਪੈਣੇ ਆ, ਆਓ ਪੜਾਕੇ ਫੁੱਲ ਪੈਣੇ ਆ। ਆਹ ਦੂਜਾ ਗੇੜਾ ਸ਼ੁਰੂ ਹੋ ਗਿਆ। ਲਓ ਲਾਤਾ ਕਹਿੰਦੇ ਉਜੜਾ ਗੇਰ ਮੁੰਡੇ ਨੇ ਇਹ ਖੇਡ ਦੇ ਮੈਦਾਨ ਵਿੱਚ। ਪ੍ਰਿੰਸ ਕਹਿੰਦੇ ਕਟਾਰੀ ਵਾਲਾ ਕਰਦਾ ਹੋਇਆ ਕਮਾਲ। ਐਨ ਮੇਰੇ ਵੀਰੋ ਇਹ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਆ, ਆਹ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਆ। 25ਵਾਂ ਮੇਲਾ ਮੇਰੇ ਵੀਰੋ, ਅੱਜ ਕਹਿੰਦੇ 26ਵਾਂ ਮੇਲਾ, 26ਵਾਂ ਮੇਲਾ ਅੱਜ ਕਟਾਰੀ ਦੇ ਇਸ ਧਰਤੀ ਦੇ ਮੇਰੇ ਵੀਰੋ ਇਸ ਖੇਡ ਦਾ ਖੇਡਿਆ ਜਾ ਰਿਹਾ। ਇਹ ਕਹਿੰਦੇ ਪੰਜਾਬੀਆਂ ਦੀ ਨਵੀਂ ਖੇਡ ਹੈ। ਆਓ ਦੇਖੋ ਸਾਹਮਣੇ ਖੇਡ ਮੈਦਾਨ ਦੇ ਵਿੱਚ
855 ਆਉਂਦਾ ਵੀਰੇ, ਪ੍ਰਿੰਸ ਕਟਾਰੀ ਵਾਲਾ ਆਉਂਦਾ। ਪੈਸੇ ਲਾ ਦੇ, ਖਿੱਚ ਦੇ, ਖਿੱਚ ਦੇ, ਦੇਖ ਸਾਰੇ ਬਾਬੇ ਆਦਮ ਵਾਲਾ ਹੋਇਆ।
ਆਹ ਬੱਲੇ ਬੱਲੇ ਹੋਈ ਜਾਂਦੀ ਹੈ ਖੇਡ ਮੈਦਾਨ ਵਿੱਚ ਮੇਰੇ ਵੀਰੋ। ਲਓ ਸਾਹਮਣੇ ਆਉਂਦਾ ਸਵਰਾਜ, ਆਹ ਸੱਤੀ ਆ, ਆਹ ਕਹਿੰਦੇ ਕਮਾਂਡਰ ਵੀ ਕਹਿ ਦਿੰਦੇ ਆ, ਇਹਨੂੰ ਕਹਿੰਦੇ ਕਮਾਂਡਰ ਵੀ ਕਹਿੰਦੇ ਆ। ਇਹ ਅੱਪ ਇਹਦਾ ਟਾਈਮ ਆ ਜੀ 2 ਮਿੰਟ 20 ਸੈਕਿੰਡ 98 ਮਾਈਕਰੋ।
ਅਗਲਾ tractor ਆ ਜਾਵੇ ਵੀਰੇ, ਵਾਲੇ ਵੀਰੇ ਕਿਹੜਾ ਦੇ ਦੀ।